ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਹੜੇ ਦੋਸਤ ਸਾਡੇ ਨਾਲ ਪਹਿਲੀ ਵਾਰ ਇਸ ਚੈਨਲ ਤੇ ਜੁੜੇ ਹਨ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਜੀ। ਸੋ ਦੋਸਤੋ, P S P C L A L M ਦੀਆਂ ਦੋ ਪੋਸਟਾਂ ਆਈਆਂ ਹੋਈਆਂ ਹਨ ਅਤੇ ਬਾਕੀ ਹੋਰ ਕਿਸੇ ਵੀ ਪੇਪਰ ਦੀ ਤਿਆਰੀ ਕਰਨੀ ਹੋਵੇ P S P C L ਨਾਲ ਰਿਲੇਟਡ, P S T E T, ਤਾਂ ਤੁਸੀਂ ਸਾਡੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ P D F ਆਪਣੇ ਮੋਬਾਈਲ ਤੇ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਇੱਕ ਸੌ ਨੜਿਨਵੇਂ ਰੁਪਏ ਗੂਗਲ ਪੇ ਕਰਕੇ ਇਸ ਨੰਬਰ ਤੇ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ P D F provide ਕਰਵਾ ਦਿੱਤੀ ਜਾਣਗੀਆਂ ਜੀ। ਸੋ ਦੋਸਤੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਆਪਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਬਲਬ ਦੇ ਬਿਜਲੀ ਦੇ ਬਲਬ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ? ਹਾਂਜੀ, ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਹੈ ਲੀਥੀਅਮ, ਦੂਸਰੀ ਹੈ ਆਰਗਨ, ਤੀਸਰੀ ਹੈ ਆਕਸੀਜਨ ਅਤੇ ਚੌਥੀ ਹੈ ਕਾਰਬਨ। ਹਾਂਜੀ ਦੋਸਤੋ, ਤਾਂ ਇਹਨਾਂ ਦਾ ਜੋ ਰਾਈਟ ਰਾਈਟ ਆਨਸਰ ਹੈ ਦੋਸਤੋ, ਉਹ ਹੈ ਆਰਗਨ, ਆਰਗਨ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੰਪਿਊਟਰ ਵਿੱਚ ਵਰਤੀ ਜਾਣ ਵਾਲੀ ਆਈ ਸੀ ਚਿੱਪ ਕਿਸ ਦੀ ਬਣੀ ਹੁੰਦੀ ਹੈ? ਹਾਂਜੀ, ਕੰਪਿਊਟਰ ਵਿੱਚ ਵਰਤੀ ਜਾਣ ਵਾਲੀ ਆਈ ਸੀ ਚਿੱਪ ਕਿਸ ਦੀ ਬਣੀ ਹੁੰਦੀ ਹੈ? ਤਾਂ ਆਪਸ਼ਨ ਆਪਣੇ ਸਾਹਮਣੇ ਨੇ, ਪਹਿਲੀ ਹੈ ਤਾਂਬਾ, ਦੂਸਰੀ ਹੈ ਸਿਲੀਕੋਨ, ਤੀਸਰੀ ਹੈ ਸਟੀਲ ਅਤੇ ਚੌਥੀ ਹੈ ਪਲਾਸਟਿਕ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੋ ਜਾਏਗਾ ਜੀ ਸਿਲੀਕੋਨ, ਸਿਲੀਕੋਨ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਰਸਾਇਣਿਕ ਊਰਜਾ ਨੂੰ ਬਿਜਲਈ ਊਰਜਾ ਵਿੱਚ ਤਬਦੀਲ ਕਰਨ ਲਈ ਕਰਨ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਰਸਾਇਣਿਕ ਊਰਜਾ ਨੂੰ ਬਿਜਲੀ ਊਰਜਾ ਵਿੱਚ ਤਬਦੀਲ ਕਰਨ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਹੈ ਮੋਟਰ, ਦੂਸਰੀ ਹੈ ਜਨਰੇਟਰ, ਤੀਸਰੀ ਹੈ ਮੂਵਿੰਗ ਕੋਲਾਮੀਟਰ ਅਤੇ ਚੌਥੀ ਹੈ ਬੈਟਰੀ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ ਜੀ ਬੈਟਰੀ, ਬੈਟਰੀ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਚਾਰ, ਹੇਠਾਂ ਦਿੱਤੇ ਵਿੱਚੋਂ ਕਿਹੜਾ ਬਿਜਲੀ ਦਾ ਸਭ ਤੋਂ ਵਧੀਆ ਕੰਡਕਟਰ ਹੈ? ਹਾਂਜੀ ਦੋਸਤੋ, ਤਾਂ ਇਸ ਦੀ ਇੱਕ ਟ੍ਰਿਕ ਹੈ ਜੋ ਜਿਨ੍ਹਾਂ ਨੇ ਯਾਦ ਕਰਨੀ ਕਰ ਲਓ। ਤਾਂ ਟ੍ਰਿਕ ਦਾ ਨਾਂ ਹੈ ਸੱਚ ਚੰਗੀ ਗੱਲ ਏ। ਸੱਚ ਦਾ ਮਤਲਬ ਆ ਗਿਆ ਆਪਣੇ ਕੋਲ ਸਿਲਵਰ, ਚੰਗੀ ਦਾ ਮਤਲਬ ਆ ਗਿਆ ਆਪਣੇ ਕੋਲ ਕਾਪਰ ਯਾਨੀ ਕਿ ਤਾਂਬਾ, ਗੱਲ ਦਾ ਗੋਲਡ, ਏ ਦਾ ਐਲੂਮੀਨੀਅਮ। ਹਾਂਜੀ, ਸਿਲਵਰ ਆ ਗਿਆ ਸੱਚ, ਸਭ ਤੋਂ ਚੰਗਾ ਕੰਡਕਟਰ ਮੰਨਿਆ ਗਿਆ, ਸਭ ਤੋਂ ਪਹਿਲਾਂ ਸੱਚ ਹੈ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ, ਆਪਸ਼ਨ ਆਪਣੇ ਕੋਲ ਹਨ ਐਲੂਮੀਨੀਅਮ, ਤਾਂਬਾ, ਚਾਂਦੀ, ਸੋਨਾ। ਰਾਈਟ ਆਨਸਰ ਹੈ ਚਾਂਦੀ, ਸਿਲਵਰ। ਠੀਕ ਹੈ ਦੋਸਤੋ, ਲੱਗੀ ਸਮਝੀ? ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਹਾਂਜੀ, ਕੁਐਸਚਨ ਨੰਬਰ ਹੈ ਪੰਜ, ਬਲਦੇ ਹੋਏ ਬਿਜਲੀ ਦੇ ਬਲਬ ਬਲਦੇ ਹੋਏ ਬਿਜਲੀ ਦੇ ਬਲਬ ਫਿਲਾਮੈਂਟ ਦਾ ਤਾਪਮਾਨ ਆਮ ਤੌਰ ਤੇ ਕੀ ਹੁੰਦਾ ਹੈ? ਸੌ ਡਿਗਰੀ ਸੈਲਸੀਅਸ ਤੋਂ ਪੰਜਾਹ ਡਿਗਰੀ ਸੈਲਸੀਅਸ ਜਾਂ ਹਜ਼ਾਰ ਡਿਗਰੀ ਸੈਲਸੀਅਸ ਤੋਂ ਪੰਦਰਾਂ ਸੌ ਡਿਗਰੀ ਸੈਲਸੀਅਸ ਜਾਂ ਦੋ ਹਜ਼ਾਰ ਡਿਗਰੀ ਸੈਲਸੀਅਸ ਤੋਂ ਪੱਚੀ ਸੌ ਡਿਗਰੀ ਸੈਲਸੀਅਸ ਜਾਂ ਤਿੰਨ ਹਜ਼ਾਰ ਡਿਗਰੀ ਸੈਲਸੀਅਸ ਤੋਂ ਪੈਂਤੀ ਸੌ ਡਿਗਰੀ ਸੈਲਸੀਅਸ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ ਦੋ ਹਜ਼ਾਰ ਤੋਂ ਡਿਗਰੀ ਸੈਲਸੀਅਸ ਤੋਂ ਲੈ ਕੇ ਪੱਚੀ ਸੌ ਡਿਗਰੀ ਸੈਲਸੀਅਸ ਤੱਕ। ਰਾਈਟ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਹੈਲੋਜਨ ਲੈਂਪਾਂ ਦਾ ਫਿਲਾਮੈਂਟ ਕਿਸ ਮਿਸ਼ਰਤ ਦਾ ਬਣਿਆ ਹੁੰਦਾ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਹਨ ਜੀ। ਪਹਿਲੀ ਹੈ ਟੰਗਸਟਨ ਅਤੇ ਆਇਓਡੀਨ, ਦੂਸਰੀ ਹੈ ਟੰਗਸਟਨ ਅਤੇ ਬ੍ਰੋਮੀਨ, ਤੀਸਰੀ ਹੈ ਟੰਗਸਟਨ ਅਤੇ ਸੋਡੀਅਮ, ਚੌਥੀ ਹੈ ਮੋਲੀਬਡੇਨੀਅਮ ਅਤੇ ਸੋਡੀਅਮ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਪਸ਼ਨ ਨੰਬਰ ਫਸਟ, ਟੰਗਸਟਨ ਅਤੇ ਆਇਓਡੀਨ। ਰਾਈਟ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਸੱਤ, ਅਲਟਰਨੇਟਰ ਕਰੰਟ ਕਿਸ ਲਈ ਨਹੀਂ ਵਰਤਾ ਜਾਂਦਾ? ਕਿਸ ਲਈ ਨਹੀਂ ਵਰਤਾ ਜਾਂਦਾ ਅਲਟਰਨੇਟਰ ਕਰੰਟ? ਹਾਂਜੀ, ਆਪਸ਼ਨ ਆਪਣੇ ਕੋਲ ਹਨ। ਪਹਿਲੀ ਹੈ ਸਟੋਰੇਜ ਬੈਟਰੀ ਨੂੰ ਚਾਰਜ ਕਰਨ ਲਈ, ਦੂਸਰੀ ਹੈ ਇੱਕ ਇਲੈਕਟ੍ਰਿਕ ਮੋਟਰ ਚਲਾਉਣ ਲਈ, ਤੀਸਰੀ ਹੈ ਇਲੈਕਟ੍ਰਿਕ ਪਾਵਰ ਚਲਾਉਣ ਲਈ, ਚੌਥੀ ਹੈ ਇੱਕ ਇਲੈਕਟ੍ਰਿਕ ਟੋਸਟਰ ਨੂੰ ਗਰਮ ਕਰਨ ਲਈ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ option number first, storage battery ਨੂੰ ਚਾਰਜ ਕਰਨ ਲਈ, ਸਟੋਰੇਜ ਬੈਟਰੀ ਨੂੰ ਚਾਰਜ ਕਰਨ ਲਈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਫਰਿੱਜ ਵਿੱਚ ਕੀ ਵਰਤਿਆ ਜਾਂਦਾ ਹੈ? ਫਰਿੱਜ ਵਿੱਚ ਕਿਹੜੀ ਗੈਸ ਵਰਤੀ ਜਾਂਦੀ ਹੈ? Neon gas, argon gas, freon gas ਜਾਂ ਓਜ਼ੋਨ ਗੈਸ? ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ option number third, freon gas, freon gas. ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਆਪਾਂ। ਹੇਠਾਂ ਦਿੱਤੇ ਵਿੱਚੋਂ ਕਿਹੜਾ ਯੰਤਰ ਹੈ ਜੋ ਡਾਇਰੈਕਟ ਕਰੰਟ ਨੂੰ ਅਲਟਰਨੇਟਿੰਗ ਕਰੰਟ ਵਿੱਚ ਬਦਲਦਾ ਹੈ? ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਜਨਰੇਟਰ, ਦੂਸਰੀ ਹੈ ਬਿਜਲੀ ਮੀਟਰ, ਤੀਸਰੀ ਹੈ ਇਨਵਰਟਰ ਅਤੇ ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਇਨਵਰਟਰ। ਇਨਵਰਟਰ ਜਿਹੜੇ ਕਿ ਆਪਣੇ ਘਰਾਂ ਵਿੱਚ ਸੈੱਲ ਦੇ ਨਾਲ ਲੱਗੇ ਹੁੰਦੇ ਨੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠ ਲਿਖਿਆਂ ਵਿੱਚੋਂ ਕਿਹੜੀ ਇੱਕ ਧਾਤੂ ਨਹੀਂ ਹੈ? ਲੋਹਾ, ਤਾਂਬਾ, ਸਲਫਰ ਜਾਂ ਜ਼ਿੰਕ? ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਜੀ ਸਲਫਰ, ਸਲਫਰ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਐਂਡ ਲਾਈਕ ਜ਼ਰੂਰ ਕਰ ਦਿਓ ਜੀ। ਵਧੀਆ, ਬਹੁਤ ਵਧੀਆ ਕੰਟੈਂਟ ਲੈ ਕੇ ਅੱਗੇ ਵੀ ਅਸੀਂ ਆਵਾਂਗੇ। ਸੋ ਤੁਹਾਡਾ ਪਿਆਰ ਸਾਨੂੰ ਚਾਹੀਦਾ ਹੈ। ਸੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਅਤੇ ਕਮੈਂਟ ਜ਼ਰੂਰ ਕੀਤਾ ਕਰੋ ਕਿ ਅਸੀਂ ਕਿਸ ਤਰ੍ਹਾਂ ਦਾ ਪੜ੍ਹਾ ਰਹੇ ਹਾਂ, ਕਿਸ ਤਰ੍ਹਾਂ ਦਾ ਮਟੀਰੀਅਲ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਸੋ ਜ਼ਿਆਦਾ ਧੰਨਵਾਦ ਤੁਹਾਡਾ ਬਹੁਤ ਬਹੁਤ।
ਮਿਲਦੇ ਹਾਂ ਆਪਾਂ ਹੁਣ ਨੈਕਸਟ ਕਲਾਸ ਵਿੱਚ। Thank you very much.